ਪਹਿਲੀ ਵਾਰ ਤਾਂ ਰੋਕੇ ਮਤਲਬ ਸਟੋਰੀ ਪੋਸਟ ਕਰ ਦੇਗਾ ਬਟ ਜ਼ਿੰਦਗੀ ਕੇ ਫਿਰ ਬਹੁਤ ਹਾਰਡ ਹੋ ਜਾਊਂਗੀਆ ਛੋਟੇ ਕਦਮ ਵਾਲੀ ਰੂਬੀ ਬਾਰੇ ਆਈ ਬਹੁਤ ਮਾੜੀ ਖਬਰ ਰੂਬੀ ਨੂੰ ਹੋਈ ਇਹ ਵੱਡੀ ਬਿਮਾਰੀ ਤੇ ਰੋਂਦੀ ਰੋਂਦੀ ਨੇ ਖੁਦ ਦੱਸਿਆ ਸਾਰਾ ਸੱਚ ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖਣ ਲਈ ਸੋਹਣੇ ਸੋਹਣੇ ਤੇ ਖਡਾਉਣਿਆਂ ਵਰਗੇ ਡੌਗਸ ਲੱਭ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ ਅਸੀਂ ਤੁਹਾਨੂੰ ਦੇਵਾਂਗੇ ਟਵਾਈ ਪੌਮ ਅਤੇ ਕਲਚਰ ਪੌਮ ਨਸਲ ਦੇ ਪਿਆਰੇ ਤੇ ਭਾਲੂ ਵਰਗੇ ਬੱਚੇ ਬਹੁਤ ਹੀ ਘੱਟ ਰੇਟ ਤੇ ਦਿੱਤੇ ਗਏ ਨੰਬਰ ਤੇ ਕਾਲ ਕਰੋ ਤੇ ਬੱਚੇ ਖਰੀਦੋ ਜੀ ਹਾਂ ਛੋਟੇ ਕਦ ਵਾਲੀ ਮਸ਼ਹੂਰ ਬਲੌਗਰ ਤੇ ਇਨਫਲੂਐਂਸਰ ਐਡਵੋਕੇਟ ਹਰਵਿੰਦਰ ਕੌਰ ਰੂਬੀ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ ਜੋ ਇਸ ਸਮੇਂ ਇੱਕ ਵੱਡੀ ਮੁਸ਼ਕਲ ਦੇ ਵਿੱਚੋਂ ਗੁਜ਼ਰ ਰਹੀ ਹੈ ਤੇ ਉਸ ਨੇ ਆਪਣੇ ਚਾਉਣ ਵਾਲਿਆਂ ਨੂੰ ਖੁਦ ਲਾਈਵ ਆ ਕੇ ਰੋਂਦੀ ਰੋਂਦੀ ਨੇ ਸਾਰਾ ਸੱਚ ਦੱਸਿਆ ਹੈ ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਰੂਬੀ ਇਸ ਸਮੇਂ ਇੱਕ ਵੱਡੀ ਬਿਮਾਰੀ ਦੇ ਨਾਲ ਜੂਝ ਰਹੀ ਹੈ ਤੇ ਉਸ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ ਤੇ ਪੂਰਾ ਪਰਿਵਾਰ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਉਸ ਦੇ ਚਾਉਣ ਵਾਲਿਆਂ ਦੇ ਵੱਲੋਂ ਲਗਾਤਾਰ ਕਮੈਂਟ ਕੀਤੇ ਜਾ ਰਹੇ ਹਨ ਤੇ ਬਾਕੀ ਰੂਬੀ ਨੇ ਲਾਈਵ ਆ ਕੇ ਕੀ ਕਿਹਾ ਸੁਣੋ ਤੁਸੀਂ ਵੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ एवरीवन ਕਿਵੇਂ ਹੋ ਸਾਰੇ ਹਾਂਜੀ ਲਵਲੀਨ ਮੈਂ ਠੀਕ ਹਾਂ ਮੈਨੂੰ ਬਹੁਤ ਸਾਰੇ ਮੈਸੇजेस ਆ ਰਹੇ ਆ ਰਾਤ ਦੇ ਮੇਰੀ ਉਹ ਸਟੋਰੀ ਆਈ ਜਿਹੜੀ ਮੈਂ ਪਾਈ ਸੀ ਬਲੱਡ ਵਾਲੀ ਹੋਇਆ ਕੁਝ ਨਹੀਂ ਸੀਗਾ ਮੈਂ ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਹੀ ਹਾਂ ਮਤਲਬ ਯਾਊ ਗਾਇਸ ਕੈਨ ਸਰਚ ਔਨ YouTube ਬਾਰਡਰਲਾਈਨ ਪਰਸਨੈਲਿਟੀ ਡਿਸਆਰਡਰ ਡਾਇਗਨੋਸ ਕੀਤਾ ਡਾਕਟਰ ਨੇ ਤੇ ਉਹਦੇ ਜੋ ਵੀ ਸਿੰਪਟਮਸ ਐਂਡ ਟ੍ਰੀਟਮੈਂਟਸ ਆ ਤੁਸੀਂ ਆਨਲਾਈਨ ਪੜ ਸਕਦੇ ਹੋ ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਲੋ ਚੱਲ ਰਹੀ ਹਾਂ ਬਹੁਤ ਲੋ ਫੇਸ ਚੱਲ ਰਿਹਾ ਮੇਰੀ ਲਾਈਫ ਦਾ ਮਤਲਬ ਮੇਰੇ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ ਐਂਡ ਬਾਕੀ ਉਹ ਜਿਹੜਾ ਬਲੱਡ ਨਿਕਲ ਰਿਹਾ ਸੀਗਾ ਉਹ ਏਦਾਂ ਸੀ ਕਿ ਮੇਰੇ ਇੰਜੈਕਸ਼ਨ ਲੱਗਦਾ ਆ ਕਈ ਵਾਰ ਰਾਤ ਨੂੰ ਨੀਂਦ ਆ ਮੈਨੂੰ ਨੀਂਦ ਨਹੀਂ ਆਉਂਦੀ ਹੈ ਜੀ ਚਾਹੇ ਮੈਂ ਦੋ ਦਿਨਾਂ ਸੋਵਾਂ ਆ ਤਿੰਨਾਂ ਆ ਐਂਡ ਇਹੀ ਰੀਜ਼ਨਸ ਕਰਕੇ ਮੈਂ ਪਹਿਲਾਂ ਐਡਮਿਟ ਵੀ ਰਹੀ ਆ ਹਸਪੀਟਲ ਤੇ ਹੁਣ ਮੈਂ ਘਰੇ ਹੀ ਕੇਅਰ ਟੇਕਰ ਰੱਖ ਲਿਆ ਆਪਣੀ ਬਟ ਕਈ ਵਾਰ ਮੈਨਾਂ ਜ਼ਿਆਦਾ ਪਰੇਸ਼ਾਨ ਉਹਨੂੰ ਵੀ ਕਰ ਦਿੰਦੀ ਆ ਕਿ ਉਹ ਵੀ ਤੰਗ ਹੋ ਜਾਂਦੀ ਆ ਮੇਰਾ ਆਪਣੇ ਗੁੱਸੇ ਤੇ ਕੋਈ ਕੰਟਰੋਲ ਨਹੀਂ ਹੈਗਾ ਮਤਲਬ ਮੈਂ ਹਮੇਸ਼ਾ ਟਰਾਈ ਕਰਦੀ ਆ ਕਿ ਮੈਂ ਕਨਫਰਮ ਕਰਾਂ ਆਪਣੇ ਆਪ ਨੂੰ ਮਤਲਬ ਤੁਸੀਂ ਉਹ ਚੀਜ਼ ਸਰਚ ਕਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਐਗਜੈਕਟਲੀ ਬੰਦਾ ਕੀ ਫੀਲ ਕਰਦਾ ਐਂਡ ਦ ਥਿੰਗ ਇਜ਼ ਕਿ ਰਾਤੀ ਜਦੋਂ ਮੇਰੇ ਇੰਜੈਕਸ਼ਨ ਆ ਕੈਨੂਲਾ ਰਿਮੂਵ ਕੀਤਾ ਮੇਰੀ ਨਰਸ ਨੇ ਤੇ ਮੈਂ ਨਰਸ ਦਾ ਹੱਥ ਚੱਕ ਕੇ ਮਾਰਿਆ ਮਤਲਬ ਆਈ نو ਇਟਸ ਮਾਈ ਫਾਲਟ ਤੇ ਉਹ ਬਲੀਡਿੰਗ ਨਹੀਂ ਰੁਕ ਰਹੀ ਸੀਗੀ ਐਂਡ ਨਰਸ ਨੇ ਟਰਾਈ ਕੀਤਾ ਕਿ ਉਹ ਮੇਰਾ ਹੱਥ ਫੜ ਕੇ ਉਹਦੇ ਤੇ ਕਾਟਨ ਰੱਖ ਕੇ ਬਲੀਡਿੰਗ ਰੋਕ ਦਵੇ ਜਦੋਂ ਵੀ ਆਪਾਂ ਨੀਡਲ ਲਗਾਉਂਦੇ ਆ ਮੇਬੀ ਸ਼ਾਇਦ ਕਿਸੇ ਬਲੱਡ ਟੈਸਟ ਲਈ ਵੀ ਆ ਉਦੋਂ ਕਿਸੇ ਤਾਂ ਬਲੱਡ ਹਮੇਸ਼ਾ ਨਾਲ ਆਂਦਾ ਨਹੀਂ ਜਲਦੀ ਤੇ ਉਹ ਮੇਰਾ ਬਲੱਡ ਬਹੁਤ ਜ਼ਿਆਦਾ ਤੇਜ਼ ਫਲੋ ਕਰ ਰਿਹਾ ਸੀਗਾ ਤੇ ਮੈਂ ਨਰਸ ਨੂੰ ਡਾਉਂਟ ਕੇ ਇਹ ਕਾਟਨ ਵਗੈਰਾ ਉਹਦੇ ਸੁੱਟ ਕੀ ਉਹਦੇ ਹੱਥ ਵਗੈਰਾ ਇੱਧਰ ਉੱਧਰ ਕਰਕੇ ਤੇ ਮੈਂ ਉਹ ਸਾਰਾ ਬਲੱਡ ਆਪਣੀ ਬਾਡੀ ਚੋਂ ਨਿਕਲਣ ਦਿੱਤਾ ਜੋ ਕਿ ਬਹੁਤ ਜ਼ਿਆਦਾ ਨਿਕਲਿਆ ਮਾਏ ਆਮ ਸ਼ਾਰਟਸ ਐਂਡ ਮੇਰੀ ਚੱਦਰ ਮੇਰੀ ਆਮ ਸਾਰਾ ਖੂਨ ਨਾ ਪਰ ਗਿਆ ਸੀਗਾ ਤੇ ਉਹ ਫਿਰ ਮੈਂ ਜਸਟ ਰਦੀ ਆਪਣੇ ਮੇਲਬ ਖਤਾਂ ਦੇ ਨਾਲ ਜਦੋਂ ਆਪਣੀ ਆਮ ਤੇ ਇਦਾਂ ਕੀਕਾ ਤੋ ਸਾਰਾ ਬਲੱਡ ਮੇਰੇ ਹੱਥ ਤੇ ਲੱਗਾ ਹੋਇਆ ਸੀ ਐਂਡ ਐਦਾਂ ਹੀ ਬਸ ਨਾ ਸਟੋਰੀ ਪਾਤੀ ਆਈ ਡੋਨਟ نو ਕਿ ਕਿ ਸੋਚ ਕੇ ਮੈਂ ਸਟੋਰੀ ਪਾਈ ਬਿਕਕਸ ਮੈਨੂੰ ਬਹੁਤ ਜ਼ਿਆਦਾ ਮੈਸੇਜਸ ਆ ਰਹੇ ਹੈ ਸਟੋਰੀ ਦੇਖ ਕੇ ਸੋ ਨੋ ਵਨ ਨੋਜ਼ ਮੰਮਾ ਨੂੰ ਸੋਰੀ ਜਦੋਂ ਪਤਾ ਲੱਗਾ ਮੰਮਾ ਨੇ ਮੇਰੀ ਸਟੋਰੀ ਦੇਖੀ ਤੇ ਮੰਮਾ ਨੇ ਮੇਰੀ ਨਰਸ ਨੂੰ ਪੁੱਛਿਆ ਕਿ ਕੀ ਹੋਇਆ ਸੀ ਰਤੀ ਇਹ ਕੁਛ ਵੀ ਬਟ ਨੇ ਨਹੀਂ ਡੰਕਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਹੌਫ ਚੱਲ ਰਹੀ ਹਾਂ ਮੈਨੂੰ ਕੋਈ ਕੁਝ ਨਹੀਂ ਕਹਿੰਦਾ ਤੇ ਮੈਂ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਫਾਇਦਾ ਉਠਾ ਰਹੀ ਹਾਂ ਕਿ ਮੈਂ ਬਹੁਤ ਜ਼ਿਆਦਾ ਤੰਗ ਹੋ ਵੀ ਰਹੀ ਹਾਂ ਮੈਂ ਆਪਣੀ ਫੈਮਿਲੀ ਨੂੰ ਤੰਗ ਕਰ ਵੀ ਰਹੀ ਹਾਂ ਸੋ ਰਾਤ ਦੇ ਇਸ ਇਨਸੀਡੈਂਟ ਤੋਂ ਬਾਅਦ ਮਮਾ بار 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 ਮੇਰੇ ਕੋਲ ਆਉਂਦੇ ਨੇ ਪੁੱਛਦੇ ਨੇ ਕਿ ਤੂੰ ਠੀਕ ਰਹੋਂ ਤੈਨੂੰ ਕਿਸ ਚੀਜ਼ ਦੀ ਲੋੜਾ ਬਟ ਮਤਲਬ ਆਈ ਡੋਟ ਨੋ ਮੇਬੀ ਮੈਨੂੰ ਗਰੂਨ ਲੱਗ ਜਾਣਾ ਬਿਕਾਜ਼ ਮੈਂ ਬਹੁਤ ਇਮੋਸ਼ਨਲ ਹੋ ਰਹੀ ਹਾਂ ਆਈ ਨੋ ਜਿੱਦ ਨਹੀਂ ਕਰਨੀਆਂ ਚਾਹੀਦੀਆਂ ਆਪਣੇ ਨਾਲ ਐਂਡ ਮੇਰੀ ਇਹ ਸਟੋਰੀ ਹੁਣ ਮੇਰੇ ਭਰਾ ਨੇ ਵੀ ਦੇਖਣੀ ਆ ਉਹ ਵੀ ਦੇਖੂਗਾ ਤੇ ਉਹ ਵੀ ਮੈਨੂੰ ਡਾਂਟੂਗਾ ਤਾਂ ਨਹੀਂ ਪਰ ਕਿਤੇ ਨਾ ਕਿਤੇ ਉਹ ਪਰੇਸ਼ਾਨ ਹੋਊਗਾ ਮੇਰੀ ਹਾਲਤ ਦੇਖ ਕੇ ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਵੀਕ ਚੱਲ ਰਹੀ ਹਾਂ ਮੈਨੂੰ ਨਹੀਂ ਇਹ ਜਿੱਦਾ ਸ਼ੋ ਕਰਨੀ ਚਾਹੀਦੀ ਸੋ ਬਟ ਮੈਂ ਹਮੇਸ਼ਾ ਤੁਹਾਨੂੰ ਸਾਰਿਆਂ ਨੂੰ ਆਪਣੀ ਇੱਕ ਫੈਮਲੀ ਮੰਨਿਆ ਆ ਜਦੋਂ ਵੀ ਮੈਂ ਖੁਸ਼ ਹੁੰਦੀ ਆ ਮੈਂ ਹਮੇਸ਼ਾ ਤੁਹਾਨੂੰ ਦੱਸਦੀ ਆ ਮੈਂ ਦੁਖੀ ਹਾਂ ਤਾਂ ਵੀ ਦੱਸਦੀ ਬਟ ਇਹ ਖੁਸ਼ੀ ਤੇ ਦੁੱਖ ਦੋਨੋਂ ਤੋਂ ਉੱਪਰ ਦੀਆਂ ਗੱਲਾਂ ਨੇ ਜਿਹੜੀਆਂ ਮੈਂ ਕਿਸੇ ਨਾਲ ਨਹੀਂ ਕਰ ਸਕਦੀ ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਜੇ ਮੈਂ ਦੱਸਦੀ ਵੀ ਹਾਂ ਤੇ ਕਿਸੇ ਨੂੰ ਸਮਝ ਨਹੀਂ ਆਉਂਦਾ ਐਂਡ ਹੁਣ ਹੀ ਮਤਲਬ ਮੈਨੂੰ ਇੰਨੇ ਮੈਸੇजेस ਆ ਗਏ ਸਟੋਰੀ ਤੇ ਤੇ ਮੈਨੂੰ ਇੱਕ ਕੁੜੀ ਦਾ ਮੈਸੇਜ ਆਇਆ ਮੇਰੀ ਕੱਲਾ हेयर कट ਵਾਲੀ ਸਟੋਰੀ ਤੇ ਵੀ ਆ ਕਟਿੰਗ ਕਰਾ ਕੇ ਟ੍ਰੂਲੀ Mentally sick ਲੱਗ ਰਹੀ ਆ bro ਮੈਂ ਲੱਗ ਨਹੀਂ ਰਹੀ ਮੈਂ ਹੈਗੀ ਆ ਮੈਂ ਲਿਟਰਲੀ ਇੰਨੀ ਜ਼ਿਆਦਾ ਪਰੇਸ਼ਾਨ ਸੀ ਥੈਟ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਆਪਣੇ ਹਾਲੇ ਨਾਲ ਸੀ ਮੈਂ ਆਪਣੇ ਵਾਲ ਤੱਕ ਕਟਵਾ ਦਿੱਤੇ ਆ ਮੈਨੂੰ ਨਹੀਂ ਪਤਾ ਵੀ ਤੁਹਾਡੇ ਵਿੱਚੋਂ ਕੋਈ ਇਹ ਚੀਜ਼ ਫੀਲ ਕਰ ਸਕਦਾ ਕਿ ਨਹੀਂ ਬਟ ਟੂ ਬੀ ਵੈਰੀ ਓਨੈਸਟ ਮੇਰਾ ਇਸ ਟਾਈਮ ਐਕਟਿਵ ਹੋਣ ਨੂੰ ਵੀ ਦਿਲ ਨਹੀਂ ਕਰਦਾ ਮੇਰਾ ਦਿਲ ਨਹੀਂ ਕਰਦਾ ਮੈਂ ਗੱਲ ਕਰਾਂ ਕਿਸੇ ਨਾਲ ਯਾ ਮੈਂ ਸੋਸ਼ਲ ਮੀਡੀਆ ਬਟ ਕਿਤਨਾ ਕਿਤੇ ਮੈਨੂੰ ਹੁੰਦਾ ਕਿ ਮੈਂ ਆਪਣਾ ਮਾਈਂਡ ਰਿਵਰਟ ਕਰ ਲਵਾਂ ਸਾਰੇ ਨਾਲ ਗੱਲ ਕਰਕੇ ਯਾ ਕੁਛ ਬਟ ਕਈ ਵਾਰ ਮੇਰਾ ਦਿਲ ਕਰਦਾ ਵੀ ਮੈਂ ਆਪਣਾ ਫੋਨ ਤੋੜ ਕੇ ਚਲੇ ਜਾਵਾਂ ਕਿਤੇ ਦੂਰ ਇੱਕ ਨਵੀਂ ਆਈਡੈਂਟੀਟੀ ਦੇ ਨਾਲ ਜਿੱਤੇ ਕਿਸੇ ਨੂੰ ਪਤਾ ਹੋਵੇ ਕਿ ਰੁਪਿਆ ਯਾ ਮੇਰੀ ਕੀ ਲਾਈਫ ਸੀ ਯਾ ਕੀ ਹੈ ਯਾ ਅੱਗੇ ਕੀ ਹੋਊਗੀ ਕਿ ਜਿੱਥੇ ਮੈਨੂੰ ਕੋਈ ਨਾ ਜਾਣਦਾ ਹੋਵੇ ਮੈਂ ਬਹੁਤ ਸਟਰੋਂਗ ਹਾਂ ਮੈਂ ਪਹਿਲੀ ਵਾਰ ਇਹ ਦਰੋ ਕੇ ਮਤਲਬ ਸਟੋਰੀ ਪੋਸਟ ਕਰਾਂਗੀ ਬਟ ਜ਼ਿੰਦਗੀ ਕੇ ਫਿਰ ਬਹੁਤ ਹਾਰਡ ਹੋ ਜੂਗੀ ਐਂਡ ਆਈ نو ਕਿ ਮੇਰੇ ਚਜਲਾਸ ਪਾ ਖਤਮ ਹੋਇਆ ਹੈ ਮੈਂ ਬਹੁਤ ਜਲਦੀ ਵਾਪਸ ਲਾਂਗੂਗੀ ਪੁਰਾਣੀ ਰੂਬੀ ਬਹੁਤ ਛੇਤੀ ਵਾਪਸ ਆਉਗੀ ਮੈਂ ਹਾਰ ਨਹੀਂ ਸਕਦੀ ਤੇ ਮੇਰੀ ਜ਼ਿੰਦਗੀ ਚ ਹਾਰਨਾ ਲਿਖਿਆ ਹੀ ਨਹੀਂ ਹੈਗਾ ਮੇਰੀ ਫੈਮਲੀ ਮੈਨੂੰ ਬਹੁਤ ਸਪੋਰਟ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ